ਬਠਿੰਡਾ ਦੇ ਵਿੱਚ ਪੁਲਿਸ ਨੇ ਇੱਕ ਮਹਿਲਾ ਪੁਲਿਸ ਮੁਲਾਜ਼ਮ ਹੀ ਦਬੋਚੀ ਹੈ, ਜੋ ਕਿ ਚਿੱਟੇ ਦਾ ਕਾਰੋਬਾਰ ਕਰਦੀ ਸੀ। ਕਦੋਂ ਤੋਂ ਕਰ ਰਹੀ ਸੀ, ਕਿੰਨਾ ਲੰਮਾ ਸਮਾਂ ਹੋ ਗਿਆ ਸੀ ਤੇ ਆਖਰ ਕਿਸ ਤਰੀਕੇ ਉਹ ਕਿਸੇ ਟਰੈਪ ਦੇ ਵਿੱਚ ਆਈ, ਕਿਸ ਤਰੀਕੇ ਪੰਜਾਬ ਪੁਲਿਸ ਨੇ ਉਹਨੂੰ ਫੜਨ ਦੇ ਵਿੱਚ ਸਫਲਤਾ ਹਾਸਲ ਕੀਤੀ। ਮੇਰੇ ਨਾਲ ਬਾਈ ਨਵਰੀਤ ਨੇ, ਗੱਲਬਾਤ ਸ਼ੁਰੂ ਕਰਦੇ ਹਾਂ। ਨਵਰੀਤ ਬਾਈ, ਤੁਹਾਡੇ ਸ਼ਹਿਰ ਦੀ ਵੱਡੀ ਖਬਰ, ਜਿਸ ਤਰ੍ਹਾਂ ਕਿਹਾ ਜਾਂਦਾ ਕਿ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਦਾ ਅਕਸਰ ਜ਼ਿਕਰ ਹੁੰਦਾ, ਪਰ ਹੁਣ ਬਠਿੰਡਾ ਦੀ ਇੱਕ ਮਹਿਲਾ ਪੁਲਿਸ ਮੁਲਾਜ਼ਮ ਫੜੀ ਗਈ ਆ। ਕੀ ਆ ਸਾਰਾ ਮਸਲਾ ਤੇ ਕਿਸ ਤਰੀਕੇ ਉਹ ਸਾਰਾ ਟਰੈਪ ਲੱਗਿਆ?
ਦੇਖੋ ਗਗਨ, ਤਕਰੀਬਨ ਸਾਰੇ ਪੰਜਾਬ 'ਚ ਇਹ ਗੱਲ ਤਾਂ ਪਹੁੰਚ ਹੀ ਚੁੱਕੀ ਆ ਕਿ ਇੱਕ ਪੁਲਿਸ ਮੁਲਾਜ਼ਮ ਲੜਕੀ, ਇੱਕ ਮਹਿਲਾ, ਉਹ ਆਪਣੀ ਥਾਰ ਦੇ ਵਿੱਚ ਜਾ ਰਹੀ ਸੀ ਤੇ ਚੈਕਿੰਗ ਹੁੰਦੀ ਹੈ ਤੇ ਉਹਦੇ ਕੋਲੋਂ ਚਿੱਟਾ ਫੜਿਆ ਜਾਂਦਾ ਹੈਗਾ।
ਜੀ, ਜੀ।
ਚਿੱਟਾ ਚਰਚਾ ਦਾ ਵਿਸ਼ਾ ਪੰਜਾਬ ਦੇ ਵਿੱਚ ਹਮੇਸ਼ਾ ਹੀ ਰਹਿੰਦਾ ਤੇ ਇਹ ਆਪਰੇਸ਼ਨ ਹੈ ਜਿਹੜਾ ਉਹਨੂੰ ਫੜਨ ਵਾਲਾ, ਬਠਿੰਡਾ ਜ਼ਿਲ੍ਹਾ ਪੁਲਿਸ ਤੇ ਐਸਟੀਐਫ ਦਾ ਸਾਂਝਾ ਆਪਰੇਸ਼ਨ।
ਜੀ। ਜੀ, ਹੂੰ।
ਇਹ ਹੁਣ ਬਠਿੰਡੇ ਦੇ ਵਿੱਚ ਜਿੰਨੇ ਕੁ ਬੰਦੇ ਰਹਿੰਦੇ ਆ ਤੇ ਸਾਡੇ ਵੀ ਜਿਹੜੇ ਸੋਰਸ ਆ, ਹਰ ਮਹਿਕਮੇ ਦੇ ਵਿੱਚ ਹੁੰਦੀ ਆ ਪੱਤਰਕਾਰਾਂ ਦੇ ਸੋਰਸ, ਉਹ ਤੋਂ ਇਹੀ ਸਾਡੇ ਕੋਲ ਵੀ ਇਹੀ ਸਮਝ ਆ ਵੀ ਇਹ ਕੋਈ ਅੱਜ ਦਾ ਕੰਮ ਤਾਂ ਨਹੀਂ ਸੀ ਬੀਬੀ ਦਾ।
ਜੀ।
ਇਹ ਤੋਂ ਪਹਿਲਾਂ ਵੀ ਕਾਫੀ ਸਮੇਂ ਤੋਂ ਇਹ ਪੁਲਿਸ ਦੀ ਨਿਗਾਹ ਦੇ ਵਿੱਚ ਸੀ ਤੇ ਬਕਾਇਦਾ ਪੂਰਾ ਟਰੈਪ ਲਾ ਕੇ ਇਹਨਾਂ ਨੂੰ ਫੜਿਆ ਗਿਆ।
ਹੂੰ। ਜੀ।
ਤੇ ਫੜਨ ਤੋਂ ਬਾਅਦ ਆਪਾਂ ਨੂੰ ਪਤਾ ਹੀ ਹੈ ਕਿ ਜਿਸ ਤਰ੍ਹਾਂ ਦੇ ਮੁਲਾਜ਼ਮ, ਕੋਈ ਵੀ ਮੁਲਜ਼ਮ ਆ ਜਿਹੜੇ, ਉਹ ਆਪਦੀ ਰੱਖਿਆ ਦੇ ਵਿੱਚ, ਆਪਦੇ ਹੱਕ ਦੇ ਵਿੱਚ ਬੋਲਦੇ ਆ, ਉਹ ਸਾਰੀਆਂ ਚੀਜ਼ਾਂ ਬੀਬੀ ਨੇ ਕਹੀਆਂ।
ਹੂੰ।
ਪਰ ਮੈਂ ਕਹਿਣਾ ਵੀ ਕਾਫੀ ਪੁਲਿਸ ਨੇ ਸਮਝਦਾਰੀ ਦੇ ਨਾਲ ਦਿਖਾਇਆ ਤੇ ਉਹਨਾਂ ਨੂੰ ਫੜਿਆ, ਜਿਹਦੇ ਕਰਕੇ ਬਠਿੰਡੇ ਦੇ ਵਿੱਚ ਅੱਜ ਬਠਿੰਡੇ ਦੀ ਵੀ ਚਰਚਾ ਹੋ ਰਹੀ ਹੈ ਤੇ ਬਠਿੰਡੇ ਵਿੱਚ ਵੀ ਚਰਚਾ ਹੋ ਰਹੀ ਹੈ ਵੀ ਚਲੋ ਪੁਲਿਸ ਕਿਸੇ ਸਿੱਧੇ ਰਾਹ ਵੀ ਤੁਰਦੀ ਨਜ਼ਰ ਆਈ ਹੈ ਬਠਿੰਡੇ ਦੀ ਆਪਾਂ ਜੀ।
ਹੂੰ। ਜੀ। ਤਾਂ ਨਵਰੀਤ ਬਾਈ, ਜਿਸ ਤਰੀਕੇ ਕਿਹਾ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਲੰਮੇ ਸਮੇਂ ਤੋਂ ਇਹ ਇਸ ਬੀਬੀ ਦਾ ਕੰਮਕਾਰ, ਇਹ ਸਾਰਾ ਧੰਦਾ ਚੱਲਦਾ ਸੀਗਾ, ਤੇ ਦੂਜਾ ਇਹ ਹੈ ਕਿ ਬਚੀ ਕਿਵੇਂ ਰਹੀ, ਫਿਰ ਕੌਣ ਅਧਿਕਾਰੀ ਸੀ ਜੋ ਇਹਦੇ ਪਿੱਛੇ ਖੜੇ ਸੀ, ਕੌਣ ਇਹਨੂੰ ਬਚਾ ਰਹੇ ਸੀ ਤੇ ਕਿਸ ਤਰ੍ਹਾਂ ਹੁਣ ਇੱਕ ਬਠਿੰਡੇ ਦੇ ਵਿੱਚ ਜਿਵੇਂ ਐਸਐਸਪੀ Amandeep Kaur ਕੌਂਡਲ ਨੇ ਤੇ ਉਹਨਾਂ ਨੇ ਇਹ ਸਾਰਾ ਮਸਲਾ ਸਾਹਮਣੇ ਲਿਆਂਦਾ।
ਦੇਖੋ ਇਹ ਗਗਨ ਜਿਹੜੀ ਸਵਾਲ ਤੁਸੀਂ ਉਠਾਉਣਾ ਚਾਹੁੰਦੇ, ਇਹਦੀ ਵੀ ਚਰਚਾ ਬਹੁਤ ਹੈ, ਖਾਸ ਤੌਰ ਤੇ ਬਠਿੰਡੇ ਦੇ ਵਿੱਚ ਤਾਂ ਜਿਹੜੇ ਲੋਕ ਵਿਚਰਦੇ ਆ ਉਹਨਾਂ 'ਚ ਹੈਗੀ ਆ।
ਜੀ।
ਈਵਨ ਕਿ ਪੁਲਿਸ ਦੇ ਵਿੱਚ ਵੀ ਜਿਹੜੇ ਸਾਡੇ, ਫਿਰ ਮੈਨੂੰ ਸ਼ਬਦ ਵਰਤਣਾ ਪਊਗਾ ਵੀ ਸਾਡੇ ਜਿਹੜੇ ਸੂਤਰ ਹੈ, ਉਹਨਾਂ ਨੇ ਇਹੀ ਕਿਹਾ ਵੀ ਇਹ ਕਾਫੀ ਪੁਲਿਸ ਦੇ ਜ਼ਿਆਦਾਤਰ ਲੋਕਾਂ ਨੂੰ ਬੀਬੀ ਬਾਰੇ ਪਤਾ ਸੀ, ਪਰ ਬੀਬੀ ਦੇ ਉੱਤੇ ਵੀ ਕਾਫੀ ਵੱਡੇ ਹੱਥ ਹੋਣ ਦੇ ਕਾਰਨ ਕੋਈ ਹੱਥ ਪਾ ਨਹੀਂ ਰਿਹਾ ਸੀਗਾ, ਕੋਈ ਬੀਬੀ ਨੂੰ ਇਸ ਗੱਲ ਲਈ ਰੋਕ ਨਹੀਂ ਸੀ ਰਿਹਾ।
ਹੂੰ। ਹੂੰ। ਜੀ।
ਪਰ ਐਸਐਸਪੀ ਆਪਾਂ ਨੂੰ ਅਮਨੀਤ ਕੌਂਡਲ ਦੀ ਇਸ ਗੱਲ ਦੇ ਵਿੱਚ ਬਹੁਤ ਤਾਰੀਫ ਕਰਨੀ ਚਾਹੀਦੀ ਹੈ ਤੇ ਕਰਨੀ ਪਊਗੀ ਕਿ ਉਹਨਾਂ ਨੇ ਇਹ ਪਹਿਲ ਕਦਮੀ ਕੀਤੀ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਾ ਕੇ ਪੁਲਿਸ ਨੇ ਹੱਥ ਪਾਇਆ।
ਹੂੰ। ਜੀ। ਜੀ। ਹੂੰ।
ਕਿਉਂਕਿ ਗਗਨ ਆਪਾਂ ਨੂੰ ਪਤਾ ਵੀ ਜਦੋਂ ਕੋਈ ਪੁਲਿਸ ਦੇ ਵਿੱਚ ਮਾੜਾ ਹੁੰਦਾ ਹੈ, ਜ਼ਿਆਦਾਤਰ ਪੁਲਿਸ ਤਾਂ ਉਹਨੂੰ ਲੁਕਾਉਣ 'ਚ ਲੱਗ ਜਾਂਦੀ ਹੈ।
ਜੀ,
ਜਿਵੇਂ ਪਟਿਆਲੇ ਦੀ ਉਦਾਹਰਨ ਆਪਣੇ ਸਾਹਮਣੇ ਹੀ ਹੈ ਨਾ, ਇੱਕ ਚਿਹਰਾ ਪੁਲਿਸ ਦਾ ਉਹ ਵੀ ਆ, ਹਾਂ ਇੱਕ ਚਿਹਰਾ ਪੁਲਿਸ ਦਾ ਉਹ ਵੀ ਆ, ਪਰ ਦੂਜੇ ਪਾਸੇ ਜੇ ਕੋਈ ਪੁਲਿਸ ਦਾ ਵੱਡਾ ਅਫਸਰ ਇਹ ਜ਼ਿੰਮੇਵਾਰੀ ਚੱਕੇ ਵੀ ਹਾਂ ਭਾਈ ਜੇ ਕੋਈ ਪੁਲਿਸ ਦੇ ਵਿੱਚ ਵੀ ਆ ਉਹਨੂੰ ਫੜੋ, ਤੇ ਇਸ ਤਰ੍ਹਾਂ ਦਾ ਹੱਥ ਪੈਂਦਾ ਜਿਸ ਤਰ੍ਹਾਂ ਦਾ ਬਠਿੰਡੇ ਪਾਇਆ ਗਿਆ, ਤਾਂ ਮੈਨੂੰ ਲੱਗਦਾ ਕਾਬਲੇ ਤਾਰੀਫ ਆ।
ਬਿਲਕੁਲ। ਐਸਐਸਪੀ ਨਾਨਕ ਸਿੰਘ ਹੂੰ। ਹੂੰ ਹੂੰ ਜੀ।
ਹੁਣ ਆਉਣ ਵਾਲੇ ਸਮੇਂ 'ਚ ਇਨਵੈਸਟੀਗੇਸ਼ਨ ਬਹੁਤ ਚੀਜ਼ਾਂ ਦੀ ਕਰਨ ਵਾਲੀ ਹੈ।
ਹੂੰ ਜੀ।
ਜਦੋਂ ਤੁਹਾਨੂੰ ਪਤਾ ਹੀ ਆ, ਆਪਾਂ ਸਾਰਿਆਂ ਨੇ ਦੇਖਿਆ ਇੱਕ ਹੋਰ ਬੀਬੀ ਵੀ ਸਾਹਮਣੇ ਆਈ ਹੈ ਜਿਹੜੀ ਨੇ ਬਹੁਤ ਹਾਂ ਬਿਲਕੁਲ, ਤੇ ਉਹਨਾਂ ਨੇ ਵੀ ਬਹੁਤ ਵੱਡੇ ਇਲਜ਼ਾਮ ਲਾਏ ਆ।
ਗੁਰਮੀਤ ਕੌਰ ਉਹਨਾਂ ਦਾ ਨਾਮ ਆ।
ਉਹਨਾਂ ਨੇ ਕਿਹਾ ਕਿ ਪੂਰੀ ਇਨਕੁਆਇਰੀ, ਅੱਜ ਉਹ ਐਸਐਸਪੀ ਬਠਿੰਡਾ ਨੂੰ ਵੀ ਮਿਲ ਕੇ ਗਏ ਆ, ਉਹਨਾਂ ਦੇ ਦਫ਼ਤਰ ਮੂਹਰੇ ਸੀਗੇ, ਤੇ ਉਹਨਾਂ ਨੇ ਵੀ ਇਹ ਕਿਹਾ ਵੀ ਭਾਈ ਸਾਰੀ ਜਿਹੜੀ ਪ੍ਰਾਪਰਟੀ ਹੈ ਇਸ ਬੀਬੀ ਦੀ, ਇਹਦੀ ਜਾਂਚ ਕਰੋ, ਕਿਵੇਂ ਇੰਨੀ ਜ਼ਿਆਦਾ ਪ੍ਰਾਪਰਟੀ ਆਈ, ਕਿਵੇਂ ਐਡੇ ਵੱਡੇ ਵੱਡੇ ਪਲਾਟ ਖਰੀਦੇ ਗਏ, ਕਿਵੇਂ ਇੰਨੀਆਂ ਮਹਿੰਗੀਆਂ ਗੱਡੀਆਂ ਇੱਕ ਹੈੱਡ ਕਾਂਸਟੇਬਲ ਕੋਲੇ ਆ ਗਈਆਂ, ਇਹਦੀ ਜਾਂਚ ਕਰਨੀ ਚਾਹੀਦੀ ਹੈ।
ਜੀ। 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 ਹੂੰ ਹੂੰ
ਔਰ ਗੱਲ ਇੱਥੇ ਹੀ ਨਹੀਂ ਰੁਕੀ, ਐਦੂੰ ਪਹਿਲਾਂ ਵੀ ਕਿਹਾ ਜਾ ਰਿਹਾ ਕਿ ਇੱਕ ਜੰਮੂ ਦਾ ਪਰਿਵਾਰ, ਇੱਕ ਬੀਬੀ ਆਪਣੇ ਬੱਚਿਆਂ ਨਾਲ ਆ ਕੇ ਬਠਿੰਡੇ ਪੇਸ਼ ਹੋ ਕੇ ਗਈ ਸੀ ਅਫਸਰਾਂ ਕੋਲੇ, ਪਰ ਉਹ ਦੌਰ ਸੀ ਜਦੋਂ ਕਿਹਾ ਜਾ ਰਿਹਾ ਕਿ ਇਸ ਬੀਬੀ ਦੇ ਉੱਤੇ ਜਿਹੜੇ ਵੱਡੇ ਹੱਥ ਹੈ।
ਜੀ। ਹੂੰ
ਇੱਕ ਹੋਰ ਦਿਲਚਸਪ ਗੱਲ ਦੱਸਦਾ ਗਗਨ, ਇਹ ਹੈ ਆਫ the record ਹੈ ਕਿ ਜਦੋਂ ਇਹ ਬੀਬੀ ਫੜੀ ਗਈ ਤਾਂ ਉਦੋਂ ਵੀ ਇਹਨੇ ਪੁਲਿਸ ਨੂੰ ਕਿਹਾ ਕਿ ਮੇਰੀ ਫਲਾਨੇ ਅਫਸਰ ਨਾਲ ਗੱਲ ਕਰਾਓ।
ਜੀ। ਜੀ। ਹੂੰ ਜੀ।
ਠੀਕ ਹੈ, ਹੁਣ ਇਹ ਜਾਂਚ ਦਾ ਵਿਸ਼ਾ ਬਿਲਕੁਲ ਹੈ। ਔਰ ਗਗਨ, ਕਿਸੇ ਦਾ ਮੈਂ ਕਹਿਣਾ ਪੰਜਾਬ ਦੇ ਵਿੱਚ ਤਸਕਰਾਂ ਨੂੰ ਫੜਨ ਤੋਂ ਪਹਿਲਾਂ, ਨਸ਼ੇ ਦੇ ਤਸਕਰਾਂ ਨੂੰ ਫੜਨ ਤੋਂ ਪਹਿਲਾਂ ਪੁਲਿਸ ਕੱਲੀ ਆਪਦੀ ਸਫਾਈ ਹੀ ਕਰ ਲੇਣਾ, ਪੰਜਾਬ ਦੇ ਵਿੱਚ ਚਿੱਟਾ ਨਹੀਂ ਰਹਿ ਸਕਦਾ, ਸਿਰਫ ਪੁਲਿਸ ਆਪਦੀ ਸਫਾਈ ਕਰ ਲੇ।
ਜੀ। ਜੀ। ਨਹੀਂ, ਬਿਲਕੁਲ ਬਾਈ, ਉਹ ਗੱਲ ਨਵਰੀਤ ਬਾਈ ਉਹ ਚੱਲਦੀ ਆ, ਜਿਵੇਂ ਕਿ ਅਕਸਰ ਸਾਡੇ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਆ ਤੇ ਸਾਡੇ ਡੀਜੀਪੀ ਵੀ ਕਹਿੰਦੇ ਆ, ਉਹ ਬਲੈਕ ਸ਼ੀਪਸ ਦੀ ਗੱਲ ਕਰਦੇ ਆ, ਕਿਉਂਕਿ ਹੁਣ ਜੇ ਚਿੱਟਾ ਪਹੁੰਚ ਰਿਹਾ ਤਾਂ ਇੱਕ ਗੱਲ ਤੇ ਹੁਣ ਇਸ ਬੀਬੀ ਨੇ ਸਿੱਧ ਕਰਤੀ ਨਾ, ਜੇ ਚਿੱਟਾ ਪਹੁੰਚ ਰਿਹਾ ਉਹ ਪੁਲਿਸ ਦੀਆਂ ਬਲੈਕ ਸ਼ੀਪਸ ਰਾਹੀਂ ਪਹੁੰਚ ਰਿਹਾ।
ਹਾਂ,
ਜਿਸ ਤਰੀਕੇ ਤੁਸੀਂ ਗੱਲ ਕਰਦੇ ਹੋ ਕਿ ਸਿਰਫ ਪੁਲਿਸ ਦੀ ਸਫਾਈ ਹੋ ਜੇ ਤਾਂ ਚਿੱਟਾ ਖਤਮ ਹੋ ਜੇ, ਇੰਨਾ ਕਾਫੀ ਆ।
ਉਹ ਗਗਨ ਕੱਲਾ ਇਹ ਬੀਬੀ ਤਾਂ ਹੁਣ ਫੜੇ ਗਏ ਆ, ਕਿੰਨੇ ਵੱਡੇ ਅਧਿਕਾਰੀ ਵੀ ਤਾਂ ਉਹਨਾਂ ਦੇ ਨਾਮ ਆਏ ਵੇ ਆ ਪਹਿਲਾਂ। ਕੋਈ ਇਹ ਪੰਜਾਬ ਦੇ ਲਈ ਕੋਈ ਨਵਾਂ ਉਹ ਨਹੀਂ ਹੈ ਮਾਮਲਾ।
ਜੀ। ਹੂੰ
ਕਿੰਨੇ ਕਿੰਨੇ ਵੱਡੇ ਅਧਿਕਾਰੀ ਜਾ ਕੇ ਹਾਈ ਕੋਰਟ ਦੇ ਵਿੱਚੋਂ ਲੈ ਕੇ ਆਉਂਦੇ ਆ ਰਾਹਤ।
ਜੀ।
ਬਹੁਤ ਇਹੋ ਜਿਹਾ ਕੁਛ ਪੰਜਾਬ ਦੇ ਵਿੱਚ ਸਮੇਂ-ਸਮੇਂ ਤੇ ਸਾਹਮਣੇ ਆਉਂਦਾ, ਪਰ ਸਾਡਾ ਮੈਨੂੰ ਲੱਗਦਾ ਬਹੁਤ ਹੀ ਸਪਸ਼ਟ ਹੀ ਹੁੰਦਾ ਆਪਣਾ ਵੀ ਜੇ ਕੋਈ ਪੁਲਿਸ ਦਾ ਕੋਈ ਵੀ ਅਧਿਕਾਰੀ ਮਾੜੀ ਗੱਲ ਕਰਦਾ, ਉਹਨੂੰ ਰੱਜ ਕੇ ਕਹੋ ਵੀ ਭਾਈ ਇਹਨੇ ਮਾੜੀ ਕਰੀ ਆ, ਪਰ ਜਿੱਦੇ ਕੋਈ ਚੰਗੀ ਗੱਲ ਕਰਦਾ ਉਹਨੂੰ ਵੀ ਹੁੱਬ ਕੇ ਕਹੋ, ਉਦੋਂ ਵੀ ਬੋਲਣ ਲੱਗੇ ਕੋਈ ਵੀ ਝਿਜਕ ਦਾ ਸ਼ਿਕਾਰ ਨਾ ਹੋਵੋ ਵੀ ਹਾਂ ਭਾਈ ਇਹ ਕੰਮ ਚੰਗਾ, ਇਹ ਜਾਰੀ ਰਹਿਣਾ ਚਾਹੀਦਾ।
ਜੀ। ਹੂੰ ਹੂੰ
ਪਰ ਨਾਲ ਹੁਣ ਪੰਜਾਬ ਸਰਕਾਰ ਤੇ ਵੀ ਸਵਾਲ ਹੈ। ਆਪਾਂ ਇਹ ਗੱਲ ਪਹਿਲਾਂ ਹੀ ਸਪਸ਼ਟ ਕਰ ਦਈਏ ਕਿ ਅਸੀਂ ਕਿਸੇ ਦੇ ਵੀ ਘਰ ਢਾਉਣ ਦੇ ਹੱਕ 'ਚ ਨਹੀਂ ਹੈ।
ਹੂੰ
ਇਹ ਅਧਿਕਾਰ ਅਦਾਲਤ ਕੋਲੇ ਹੈ, ਨਾ ਪੁਲਿਸ ਕੋਲੇ ਹੈ, ਨਾ ਸਰਕਾਰ ਕੋਲੇ ਹੈ।
ਜੀ।
ਪਰ ਹੁਣ ਜਦੋਂ ਆਪਦੇ ਪੁਲਿਸ ਮੁਲਾਜ਼ਮਾਂ ਤੇ ਗਾਜ ਡਿੱਗੀ ਆ, ਕਿ ਹੁਣ ਉਦੋਂ ਵੀ ਬਿਨਾਂ ਅਦਾਲਤ ਦੇ ਫੈਸਲੇ ਨੂੰ ਉਡੀਕੇ ਹੀ ਘਰ ਢਾਏ ਜਾਣਗੇ?
ਹੂੰ। ਨਾ ਬਿਲਕੁਲ, ਬਹੁਤ ਬਹੁਤ ਜ਼ਿਆਦਾ ਉਹਨਾਂ ਨੂੰ ਇੱਕ ਪੇਸ਼ ਕੀਤਾ ਜਾਂਦਾ, ਇੱਕ ਫਿਲਮਾਂ ਵਜੋਂ ਪੇਸ਼ ਕੀਤਾ ਜਾਂਦਾ ਕਿ ਹੀਰੋ ਬਣਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਸਰਕਾਰ ਵੱਲੋਂ, ਚਾਹੇ ਆਪਾਂ ਪਿਛਲੇ ਦਿਨੀ ਹੋਏ ਐਨਕਾਊਂਟਰ ਹੋ ਲਈਏ ਇਹਨਾਂ ਦੇ, ਜਿਵੇਂ ਆਪਾਂ ਕਹਿ ਲਈਏ ਵੀ WhatsApp ਗਰੁੱਪਾਂ ਦੇ ਇੰਚਾਰਜ ਨੇ, ਉਹਨਾਂ ਤੋਂ ਲੈ ਕੇ ਮੁੱਖ ਮੰਤਰੀ ਤੱਕ ਆਪਦੇ ਪੇਜਾਂ ਤੇ ਪਾਉਂਦੇ ਨੇ, ਚਾਹੇ ਉਹ ਐਨਕਾਊਂਟਰ ਹੋਣ ਚਾਹੇ ਘਰ ਢਾਉਣੇ ਹੋਣ।
ਇਹ ਹਾਂ ਹਾਂ
ਪਰ ਹੁਣ ਦੇਖਣਾ, ਤੁਹਾਡਾ ਸਵਾਲ ਜਿਹੜਾ ਹੈ ਕਿ ਹੁਣ ਦੇਖਣਾ ਹੋਏਗਾ ਕਿ ਇੱਥੇ ਪੁਲਿਸ ਕੀ ਕਰਦੀ ਹੈ, ਇੱਥੇ ਬੁਲਡੋਜ਼ਰ ਦਾ ਗੇਅਰ ਪੈਂਦਾ ਗਾਂਹ ਨੂੰ ਵੱਧਦਾ ਕਿ ਨਹੀਂ ਵੱਧਦਾ।
ਗਗਨ, ਇਹ ਵੀ ਦੇਖਣਾ ਔਰ ਇਸ ਕੇਸ ਦੇ ਵਿੱਚ ਸਰਕਾਰ ਦਾ ਨਜ਼ਰੀਆ ਕੀ ਰਹਿੰਦਾ, ਇਹ ਵੀ ਦੇਖਣਾ ਪਊਗਾ ਕਿ ਇਹਨੂੰ ਕਿੰਨਾ ਕਿ ਇਸ ਕੇਸ ਨੂੰ ਫੋਲੋ ਕੀਤਾ ਜਾਂਦਾ।
ਹੂੰ ਹੂੰ
ਜ਼ਿਆਦਾਤਰ ਕੇਸਾਂ ਦੇ ਵਿੱਚ ਹੁੰਦਾ ਕੀ ਹੈ ਗਗਨ, ਕੇਸ ਫੋਲੋ ਨਹੀਂ ਕੀਤੇ ਜਾਂਦੇ ਤੇ ਅਦਾਲਤਾਂ 'ਚ ਜਾ ਕੇ ਜੱਜਾਂ ਨੇ ਤਾਂ ਸਬੂਤ ਦੇਖਣੇ ਹੁੰਦੇ, ਉੱਥੇ ਨਹੀਂ ਖੜਦੇ, ਉਹ ਦਲੀਲਾਂ ਨਹੀਂ ਉੱਥੇ ਪਹੁੰਚਦੀਆਂ।
ਜੀ। ਹੂੰ ਹੂੰ
ਹੁਣ ਜਿਵੇਂ ਅੱਜ ਇਹਨਾਂ ਦਾ ਟੈਸਟ ਆਇਆ ਗਾ, ਡੋਪ ਟੈਸਟ ਬੀਬੀ ਦਾ ਕਰਾਇਆ ਗਿਆ, ਜਿਹੜਾ ਕਿ ਨੈਗੇਟਿਵ ਆਇਆ,
ਜੀ।
ਮਤਲਬ ਕਿ ਇਹ ਖੁਦ ਤਾਂ ਚਿੱਟੇ ਦੇ ਸ਼ਿਕਾਰ ਨਹੀਂ ਸੀਗੇ।
ਹੂੰ
ਜ਼ਿਆਦਾਤਰ ਇਹ ਵੀ ਹੁੰਦਾ ਨਾ ਕਿ ਚਿੱਟਾ ਵੇਚਣ ਵਾਲੇ ਆਪ ਕਰਦੇ ਹੁੰਦੇ ਆ, ਪਰ ਮੇਰਾ ਇਹ ਵੀ ਦੇਖਿਆ ਗਿਆ ਕਿ ਜਿਹੜਾ ਵੱਡੀ ਮਾਤਰਾ ਦੇ ਵਿੱਚ ਸਪਲਾਈ ਕਰਨ ਵਾਲੇ ਬੰਦੇ ਹੁੰਦੇ ਉਹ ਖੁਦ ਨਹੀਂ ਕਰਦੇ ਗਗਨ ਕਦੇ ਵੀ।
ਹੂੰ। ਹਾਂ ਬਿਲਕੁਲ, ਪਰ ਉਹ ਜੋ ਬੀਬੀ ਸਾਹਮਣੇ ਆਈ ਆ ਜਿਸਨੇ ਇਲਜ਼ਾਮ ਲਗਾਏ ਨੇ ਕਿ ਮੇਰਾ ਪਤੀ ਇਹਨਾਂ ਦੇ ਨਾਲ ਇਸ ਕੰਮ ਤਸਕਰੀ ਦਾ ਕੰਮ ਕਰਦੇ ਆ, ਹੋਰ ਬਹੁਤ ਸਾਰੇ ਇਲਜ਼ਾਮ ਹੈ ਉਹਨਾਂ ਦੇ ਹੈਗੇ ਨੇ, ਬਹੁਤ ਸਾਰੀਆਂ ਚੀਜ਼ਾਂ ਪਰਸਨਲ ਨੇ, ਕਿ ਉਹਨਾਂ ਨੇ ਵੀ ਕਿਹਾ ਕਿ ਬੀਬੀ ਖੁਦ ਵੀ ਚਿੱਟੇ ਦਾ ਸ਼ਿਕਾਰ ਆ, ਪਰ ਉਹਨਾਂ ਦਾ ਇਲਜ਼ਾਮ ਇਹ ਸੀ, ਪਰ ਡੋਪ ਟੈਸਟ ਕੁਝ ਹੋਰ ਕਹਿੰਦਾ।
ਹਾਂ, ਨਹੀਂ, ਇਹ ਡੋਪ ਟੈਸਟ ਤਾਂ ਘੱਟੋ ਘੱਟ ਦੇਖੋ, ਜੇ ਆਪਾਂ ਹੁਣ ਤੱਕ ਪੁਲਿਸ ਤੇ ਯਕੀਨ ਕਰਿਆ ਇਸ ਕੇਸ ਦੇ ਵਿੱਚ, ਤਾਂ ਫਿਰ ਤਾਂ ਸਾਨੂੰ ਹੁਣ ਇਹ ਡੋਪ ਰਿਪੋਰਟ ਵੀ ਦੇਖਣੀ ਪਊਗੀ ਨਾ।
ਹੂੰ ਹੂੰ ਜੀ।
ਇਹਦੇ ਤੇ ਵੀ ਤਾਂ ਆਪਾਂ ਨੂੰ ਵੀ ਜੇ ਉਹ ਆਇਆ ਤਾਂ ਅਸੀਂ ਬੀਬੀ ਨੂੰ ਇਹ ਤਾਂ ਨਹੀਂ ਕਹਿ ਸਕਦੇ ਕਿ ਖੁਦ ਚਿੱਟੇ ਦੇ ਸ਼ਿਕਾਰ ਆ, ਪਰ ਚਿੱਟਾ ਜਿਸ ਤਰ੍ਹਾਂ ਫੜਿਆ ਗਿਆ, ਜਿਸ ਤਰ੍ਹਾਂ ਇਹਨਾਂ ਕੇਸਾਂ ਦੇ ਵਿੱਚ ਗਗਨ ਵੀਡੀਓਗ੍ਰਾਫੀ ਪ੍ਰੋਪਰ ਕਰਨ ਦੀ ਹਦਾਇਤ ਹੁੰਦੀ ਹੈ, ਤਾਂ ਇਹ ਅਦਾਲਤ ਦੇ ਵਿੱਚ ਇੱਕ ਚੰਗਾ ਐਵੀਡੈਂਸ ਹੋਊਗਾ ਤੇ ਜੇ ਕੋਈ ਸਜ਼ਾ ਮਿਲਦੀ ਆ, ਮੈਨੂੰ ਲੱਗਦਾ ਚਲੋ ਚਾਰ ਹੋਰ ਬੰਦਿਆਂ ਨੂੰ, ਇੱਕ ਪੰਜਾਬੀ ਚ ਨਹੀਂ ਕਹਿੰਦੇ ਵੀ ਚਾਰ ਹੋਰਾਂ ਨੂੰ ਕੰਨ ਹੋ ਜਾਂਦੇ ਆ, ਤਾਂ ਇਹ ਉਸੇ ਤਰ੍ਹਾਂ ਦਾ ਮੈਨੂੰ ਉਮੀਦ ਆ ਵੀ ਕੋਈ ਫੈਸਲਾ ਇਹਦੇ ਵਿੱਚ ਆ ਜੇ, ਬੀਬੀ ਨੂੰ ਸਜ਼ਾ ਮਿਲ ਜੇ।
ਪਰ ਜੀ ਜੀ ਜੀ। ਹੂੰ
ਨਹੀਂ ਤਾਂ ਕੀ ਹੁੰਦਾ ਵੀ ਜਦੋਂ ਲੋਕ ਦੇਖਦੇ ਆ ਵੀ ਯਾਰ ਮਾੜਾ ਕਰਨ ਵਾਲੇ ਬੰਦੇ ਆ ਤਾਂ ਐਂ ਘਰ ਬਣੀ ਜਾਂਦੇ ਆ, ਤੇ ਫਿਰ ਜਿਹੜੀ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਆ, ਰੈਸਟਲੈਸ ਹੈ ਹਨਾ ਪੰਜਾਬ, ਤਾਂ ਉਹ ਇਸ ਪਾਸੇ ਦਾ ਲੋਕ ਤੁਰ ਪੈਂਦੇ ਆ ਕਾਫੀ।
ਹੂੰ ਹੂੰ।
ਜੀ।
ਨਵਰੀਤ ਭਾਈ, ਇਸ ਕੇਸ ਦੇ ਵਿੱਚ ਜਿਵੇਂ ਤੁਸੀਂ ਵੀ ਚਰਚਾ ਕੀਤੀ, ਉਹ ਜੋ ਬੀਬੀ ਹੈ ਗੁਰਮੀਤ ਕੌਰ, ਉਹਨਾਂ ਦੀ ਵੀ ਆਪਾਂ ਵੀਡੀਓ ਦੇਖੀ ਜਾਂ ਉਹ ਬਠਿੰਡੇ ਐਸਐਸਪੀ ਸਾਹਿਬ ਨੂੰ ਮਿਲ ਕੇ ਗਏ ਆ, ਸਾਰਾ ਜ਼ੋਰ ਆ ਜਿਹੜਾ ਇਸ ਗੱਲ ਤੇ ਆ ਕਿ ਇਸ ਬੀਬੀ ਜੋ Amandeep Kaur ਜੋ ਮੁਲਜ਼ਮ ਆ ਇਸ ਮਸਲੇ ਦੀ, ਉਹਦੀ ਪ੍ਰਾਪਰਟੀ ਦੀ ਜਾਂਚ, ਕਿਉਂਕਿ ਤੁਹਾਡੇ ਵੀ ਦੋਸਤ ਨੇ ਮੁਲਾਜ਼ਮ, ਆਪਣੇ ਸਭ ਦੇ ਦੋਸਤ ਨੇ ਮੁਲਾਜ਼ਮ ਜੋ ਕਿੰਨੇ 10-10 15-15 ਸਾਲ ਤੋਂ ਭਰਤੀ ਹੋਏ ਨੇ, ਪਰ ਆਪਾਂ ਨੂੰ ਲੱਗਦਾ ਠੀਕ ਹੈ ਜੇ ਤਾਂ ਕੋਈ ਐਕਸੈਪਸ਼ਨਲ ਕੇਸ ਹੋਵੇ, ਘਰੋਂ ਹੀ ਕੋਈ 100 150 50 ਕਿੱਲਾ 50 ਕਿੱਲਿਆਂ ਦਾ ਮਾਲਕ ਹੋਵੇ, ਉਹ ਤੇ ਰੱਖ ਸਕਦਾ, ਪਰ ਇੱਕ ਆਮ ਮੁਲਾਜ਼ਮ ਜਿਹੜਾ ਘਰੋਂ ਵੀ ਠੀਕ ਠਾਕ ਆ, ਉਹਦੇ ਲਈ ਗਿਣਵੇਂ ਦਿਨਾਂ ਦੇ ਵਿੱਚ ਥਾਰਾਂ, BMW ਤੇ ਵਰਨਾ ਕਾਰਾਂ, ਬੁਲਟ, 5 2-2 ਕਰੋੜ ਦੀਆਂ ਕੋਠੀਆਂ ਜਾਂ ਬਠਿੰਡੇ ਸ਼ਹਿਰ ਦੇ ਵਿੱਚ ਜਿਹੜੀ ਵੀ ਪੌਸ਼ ਕਲੋਨੀ ਆ ਉੱਥੇ ਹੀ ਪਲਾਟ ਲੈ ਲੈਣਾ, ਇਹ ਕੋਈ ਸੌਖਾ ਕੰਮ ਨਹੀਂ ਹੁੰਦਾ।
ਹਾਂ,
ਜੇ ਮੈਂ ਕਹਾਂ ਤਾਂ ਇੱਕ ਨੰਬਰ ਦੀ ਕਮਾਈ ਨਾਲ ਜਾਂ ਇੱਕ ਕਾਂਸਟੇਬਲ ਜਾਂ ਹੈੱਡ ਕਾਂਸਟੇਬਲ ਦੀ ਕਮਾਈ ਨਾਲ ਇਹ ਚੀਜ਼ਾਂ ਨਹੀਂ ਹੋ ਸਕਦੀਆਂ।
ਬਿਲਕੁਲ ਗਗਨ, ਆਪਣੇ ਨਾਲ ਦੇ ਬਹੁਤ ਸਾਰੇ ਪੁਲਿਸ ਮੁਲਾਜ਼ਮ ਲੱਗੇ ਆ ਤੇ ਵੱਖ-ਵੱਖ ਮਹਿਕਮਿਆਂ ਦੇ ਵਿੱਚ ਵੀ ਨੌਕਰੀਆਂ ਕਰਦੇ ਆ।
ਹੂੰ ਜੀ।
ਮੇਰੇ ਨਾਲ ਦਾ ਤਾਂ ਇੱਕ ਪੁਲਿਸ ਮੁਲਾਜ਼ਮ ਨੇ ਹੁਣ ਘਰ ਪਾਉਣਾ ਸੀ, ਉਹਨੇ ਉਹਦੇ ਲਈ ਵੀ ਤਾਂ ਲੋਨ ਲਿਆ।
ਬਿਲਕੁਲ।
ਆਪਾਂ ਨੂੰ ਤਾਂ ਜਾਣਦੇ ਵੀ ਆਪਦੇ ਵਰਗੇ ਹੁੰਦੇ ਆ ਵੀ ਜਿਹੜੇ ਇਮਾਨਦਾਰੀ ਨਾਲ ਕੰਮ ਕਰਦੇ ਆ, ਪਰ ਉਹ ਲੋਕ ਫਿਰ ਗਗਨ ਖੂੰਜੇ ਵੀ ਬਹੁਤ ਲਾ ਕੇ ਰੱਖੇ ਜਾਂਦੇ ਆ।
ਬਿਲਕੁਲ। ਹੂੰ
ਉਹਨਾਂ ਨੂੰ ਕੋਈ ਪ੍ਰਾਈਮ ਅਹੁਦੇ ਨਹੀਂ ਕਦੇ ਵੀ ਮਿਲਦੇ, ਕਿਉਂਕਿ ਉਸ ਤਰ੍ਹਾਂ ਦੀ ਮਲਾਈਦਾਰ ਚੀਜ਼ਾਂ ਤੋਂ ਪਰੇ ਰੱਖੇ ਜਾਂਦੇ ਆ, ਕਿਉਂਕਿ ਵੰਡਣ ਲਈ ਨਾ ਕੋਈ ਪੁੱਠੇ ਢੰਗ ਨਾਲ ਕਮਾਉਣ ਲਈ ਹੁੰਦੇ ਆ।
ਜੀ।
ਪਰ ਜੇ ਕੋਈ ਵੀ ਪੁਲਿਸ ਮੁਲਾਜ਼ਮ ਇਸ ਤਰ੍ਹਾਂ ਦੀ ਹੁਣ ਦੇਖੋ ਉਹ ਕਰ ਰਿਹਾ ਹੈਗਾ ਕਾਰਵਾਈਆਂ, ਤਾਂ ਸਿੱਧਾ ਸਿੱਧਾ ਸਾਧਨਾਂ ਤੋਂ ਵੱਧ ਪ੍ਰਾਪਰਟੀ ਦਾ ਮਸਲਾ ਹੈਗਾ, ਜਿਹੜਾ ਆਪਦੇ ਆਪ ਦੇ ਵਿੱਚ ਜੇ ਚਿੱਟਾ ਵੇਚਣਾ ਗੰਭੀਰ ਅਪਰਾਧ ਹੈ, ਤਾਂ ਇਹ ਸਾਧਨਾਂ ਤੋਂ ਵੱਧ ਕੇ ਕਮਾਈ ਕਰਨਾ ਵੀ ਤਾਂ ਇੱਕ ਗੰਭੀਰ ਅਪਰਾਧ ਹੈ ਦੇਸ਼ ਦੇ ਵਿੱਚ।
ਹੂੰ ਮੈਂ
ਜੇ ਤੁਸੀਂ ਸਾਧਨਾਂ ਤੋਂ ਵੱਧ ਪ੍ਰਾਪਰਟੀ ਬਣਾ ਰਹੇ ਹੋ, ਤੁਸੀਂ ਉਹਨੂੰ ਸਾਬਤ ਕਰੋ ਜਾਂ ਤਾਂ ਵੀ ਇਹ ਕਿੱਥੋਂ ਆਈ ਹੈ ਕਮਾਈ।
ਜੀ ਜੀ।
ਓਬਵੀਅਸ ਹੈ ਨਾ, ਨਹੀਂ ਤਾਂ ਫਿਰ ਕੋਈ ਤੁਸੀਂ ਗੈਰ ਕਾਨੂੰਨੀ ਕੰਮ ਕਰਕੇ ਕਮਾਈ ਆ।
ਹੂੰ
ਚਿੱਟਾ ਨਹੀਂ ਤਾਂ ਕਿਸੇ ਹੋਰ ਕਰ ਲਈ ਰਿਸ਼ਵਤ, ਜੇ ਮੰਨ ਲਓ ਚਿੱਟਾ ਵੇਚ ਕੇ ਨਹੀਂ ਆਈ, ਕਿਸੇ ਹੋਰ ਰਿਸ਼ਵਤ ਤੋਂ ਆਈ ਆ, ਮਾੜੇ ਕੰਮ ਤੋਂ ਆਈ ਆ, ਤਾਂ ਵੀ ਤਾਂ ਇੰਨੀ ਮਾੜੀ ਹੈ ਨਾ ਕਮਾਈ।
ਬਿਲਕੁਲ। ਕੁੱਲ ਮਿਲਾ ਕੇ ਕਹਿ ਲਈਏ ਕਿ ਇਮਾਨਦਾਰੀ ਦੀ ਪ੍ਰਾਪਰਟੀ ਹੈ ਨਹੀਂ ਇਹ।
ਜੀ ਨਹੀਂ ਬਿਲਕੁਲ, ਪਰ ਹੁਣ ਦਿਲਚਸਪ ਇੱਕ ਆ ਵੀ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਕਿ ਪੁਲਿਸ ਦੀ ਜਾਂਚ ਕਿਸ ਤਰਫ ਜਾਂਦੀ ਆ। ਫਿਲਹਾਲ ਦੇ ਲਈ ਆਪਾਂ ਨੂੰ ਮੰਨਣਾ ਪਊਗਾ ਕਿ ਪੁਲਿਸ ਨੇ ਵਧੀਆ ਕਾਰਵਾਈ ਕਰੀ ਹੈ ਤੇ ਸ਼ਾਬਾਸ਼ ਅਸੀਂ ਹੋਰ ਇਸ ਲਈ ਵੀ ਉਹਨਾਂ ਨੂੰ ਦੇਵਾਂਗੇ ਜੇ ਉਹ ਇਹਨੂੰ ਜਾਰੀ ਰੱਖਣਗੇ।
ਹੂੰ ਹੂੰ।